ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ Cheema dairy farm ਦੇ ਉੱਤੇ। ਜੇਕਰ ਕਿਸੇ ਵੀ ਵੀਰ ਨੇ ਆਪਣੀ ਵੀਡੀਓ ਬਣਵਾਉਣੀ ਹੋਵੇ ਮਲੇਰਕੋਟਲੇ ਏਰੀਏ ਦੇ ਵਿੱਚ, ਤਾਂ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਮੇਰਾ ਨੰਬਰ ਹੈ ਨੌਂ ਨੌਂ ਛੇ ਤਿੰਨ ਤਿੰਨ ਛੱਬੀ ਜ਼ੀਰੋ ਜ਼ੀਰੋ ਦੋ ਜੀ। ਵੀਡੀਓ ਫ੍ਰੀ ਵਿੱਚ ਪਾਈ ਜਾਵੇਗੀ ਪੱਚੀ ਤੀਹ ਕਿਲੋਮੀਟਰ ਦੇ ਏਰੀਏ 'ਚ, ਜੇ ਕਿਸੇ ਵੀ ਵੀਰ ਨੇ ਬਣਵਾਉਣੀ ਹੋਵੇ। ਤੇ ਅੱਜ ਆਪਾਂ ਨੇ ਤੁਹਾਨੂੰ ਜਾਣਕਾਰੀ ਦੇਣੀ ਹੈ ਸੀਮਨ ਬਾਰੇ ਵਿੱਚ ਕਿ ਕਿਹੜਾ ਸੀਮਨ ਵਰਤਣਾ ਚਾਹੀਦਾ ਹੈ ਜਿਸ ਦੇ ਰਿਜ਼ਲਟ ਵਧੀਆ ਹਨ, ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਵਧੀਆ ਰਿਜ਼ਲਟ ਮਿਲ ਸਕਣ। ਜਿਵੇਂ ਕਿ ਐਚ ਐਲ ਡੀ ਬੀ ਦੇ ਸੀਮਨ ਅੱਜ ਕੱਲ੍ਹ ਨਹੀਂ ਮਿਲਦੇ, ਪ੍ਰਾਈਵੇਟ ਆਉਣ ਲੱਗ ਗਏ। ਪਹਿਲਾਂ ਮਿਲਦੇ ਸਨ ਸਰਕਾਰੀ, ਇਹ ਹੁਣ ਨਹੀਂ ਮਿਲਦੇ, ਤੇ ਜੇ ਮਿਲਦੇ ਵੀ ਹਨ, ਕਈ ਵਾਰੀ ਡੁਪਲੀਕੇਟ ਡਾਕਟਰ ਭਰ ਜਾਂਦੇ ਹਨ। ਇਸ ਕਰਕੇ ਤੁਹਾਨੂੰ ਮੈਂ ਦੱਸਾਂਗਾ ਕਿ ਜੋ ਵੀ ਡਾਕਟਰ ਵਰਤਣਾ ਹੈ, ਤੁਸੀਂ ਪੱਕਾ ਭਰੋਸੇ ਵਾਲਾ ਡਾਕਟਰ ਵਰਤਿਆ ਕਰੋ, ਤਾਂ ਜੋ ਕਿ ਤੁਹਾਡੇ ਵਧੀਆ ਸੀਮਨ ਭਰਿਆ ਜਾਵੇ। ਮੈਂ ਇਸ ਫੀਲਡ ਦੇ ਵਿੱਚ ਕਾਫੀ ਤਜਰਬੇ ਕੀਤੇ ਹਨ। ਕਈ ਵਾਰੀ ਮੇਰੇ ਨਾਲ ਵੀ ਬਹੁਤ ਵਾਰੀ ਹੋਇਆ ਕਿ ਡੁਪਲੀਕੇਟ ਸੀਮਨ ਭਰਿਆ ਗਿਆ ਹੈ। ਇਸ ਕਰਕੇ ਤੁਸੀਂ ਵਧੀਆ ਤਜਰਬੇਕਾਰ ਡਾਕਟਰ, ਜੋ ਕਿ ਤੁਹਾਡਾ ਆਪਣਾ ਵਧੀਆ ਹੋਵੇ, ਇਹ ਨਹੀਂ ਕਿ ਕਈ ਵਾਰ ਅੱਜ ਆਪਾਂ ਨੇ ਉਸ ਡਾਕਟਰ ਤੋਂ ਟੀਕਾ ਭਰਾ ਲਿਆ, ਕੱਲ੍ਹ ਨੂੰ ਦੂਜੇ ਤੋਂ ਭਰਾ ਲਿਆ, ਇਸ ਕਰਕੇ ਉਹਦੇ ਨਾਲ ਆਪਣਾ ਡੁਪਲੀਕੇਟ ਸੀਮਨ ਵੀ ਭਰਿਆ ਜਾਂਦਾ ਹੈ। ਬਾਕੀ ਬਹੁਤ ਸੰਸਥਾ ਹਨ, ਜਿਵੇਂ ਕਿ C R B, C I B Hisar, B L D B Nabha, Gadwasu, Ludhiana, Verka, ਤੇ ਇਹਨਾਂ ਦੇ ਵਿੱਚੋਂ ਤੁਸੀਂ ਆਪ ਜਾ ਕੇ ਵੀ, ਜਿਸ ਵੀ ਕਿਸਾਨ ਵੀਰ ਕੋਲੇ ਦਸ ਪੰਦਰਾਂ ਪਸ਼ੂ ਹਨ, ਬਾਰਾਂ ਤੇਰਾਂ ਹਨ, ਉਹ ਆਪ ਜਾ ਕੇ ਸੀਮਨ ਲਿਆ ਸਕਦਾ ਹੈ ਤੇ ਵਧੀਆ ਸੀਮਨ ਭਰਿਆ ਜਾ ਸਕਦਾ ਹੈ, ਤਾਂ ਜੋ ਕਿ ਅਗਲੀ ਵਾਰ ਤੁਹਾਨੂੰ ਵਧੀਆ ਰਿਜ਼ਲਟ ਮਿਲ ਸਕਣ। ਐਚ ਐਲ ਡੀ ਬੀ ਦੇ ਸੀਮਨ ਕੁਝ ਸਮਾਂ ਪਹਿਲਾਂ ਬੰਦ ਹੋ ਗਏ ਸਨ, ਤੇ ਹੁਣ ਅੱਜ ਕੱਲ੍ਹ ਜੇਕਰ ਤੁਸੀਂ ਲੈਣੇ ਹਨ ਤਾਂ ਤੁਸੀਂ ਤੁਸੀਂ ਕਿਸੇ ਵੀ ਆਪਣੇ ਮਿੱਤਰ ਦੋਸਤ ਨੂੰ ਮਿਲ ਕੇ, ਜੋ ਕਿ ਹਰਿਆਣੇ 'ਚ ਕਿਸੇ ਦੀ ਕੋਈ ਨਾ ਕੋਈ ਰਿਸ਼ਤੇਦਾਰੀ ਤਾਂ ਹੁੰਦੀ ਹੀ ਹੈ, ਉਹਨਾਂ ਨੂੰ ਮਿਲ ਕੇ ਤੁਸੀਂ ਹਰਿਆਣੇ ਵਿੱਚੋਂ ਜਾ ਕੇ ਕਿਸੇ ਡਾਕਟਰ ਨਾਲ ਤੋਂ ਪੰਜ ਸੱਤ ਸਟਰਾ ਲੈ ਸਕਦੇ ਹੋ ਤੇ ਡੁਪਲੀਕੇਟ ਤੋਂ ਬਚ ਸਕਦੇ ਹੋ। ਅੱਜ ਅੱਜ ਕੱਲ੍ਹ ਮਾਰਕੀਟ ਵਿੱਚ ਜ਼ਿਆਦਾਤਰ ਐਮ ਉਨੱਤੀ ਦਾ ਸੀਮਨ ਆਉਂਦਾ ਹੈ, ਜੋ ਕਿ ਡੁਪਲੀਕੇਟ ਹੀ ਆਉਂਦਾ ਹੈ, ਓਰੀਜਨਲ ਬਹੁਤ ਘੱਟ ਮਿਲਦਾ ਹੈ। ਇਸ ਕਰਕੇ ਜੋ ਨਾਮੀ ਬੁੱਲ ਹਨ, ਉਹਨਾਂ ਤੇ ਤੁਸੀਂ ਭਰੋਸਾ ਆਮ ਡਾਕਟਰ ਤੇ ਨਾ ਕਰਿਆ ਕਰੋ, ਆਪ ਜਾ ਕੇ ਵੀ ਲਿਆ ਸਕਦੇ ਹੋ। ਹਰਿਆਣਾ ਕੋਈ ਜ਼ਿਆਦਾ ਦੂਰ ਨਹੀਂ ਹਨ, ਸੀ I R B Hisar ਤੋਂ ਜਾ ਕੇ ਲਿਆ ਸਕਦੇ ਹੋ।
ਤਾਂ ਆਪ ਕਿਉਂਕਿ ਆਪਾਂ ਨੂੰ ਸਾਲ ਦੇ ਵਿੱਚ ਦਸ ਪੰਦਰਾਂ ਸਟਾਰ ਹੀ ਲੱਗਦੇ ਹਨ, ਜਿਨ੍ਹਾਂ ਦੇ ਦਸ ਪੰਦਰਾਂ ਮੱਝਾਂ ਨੇਗੀਆਂ, ਉਹ ਲਿਆ ਕੇ ਆਪਣਾ ਰੱਖ ਸਕਦੇ ਹੋ, ਜਾਂ ਫਿਰ ਕਿਸੇ ਭਰੋਸੇ ਵਾਲਾ ਡਾਕਟਰ ਵਰਤੋ ਜਿਹਤੇ ਤੁਹਾਨੂੰ ਪੂਰਾ ਯਕੀਨ ਹੈ, ਉਸ ਨੂੰ ਹੀ ਵਰਤਿਆ ਕਰੋ ਤੇ ਉਸ ਤੋਂ ਸੀਮਨ ਵਧੀਆ ਭਰਾ ਲਿਆ ਕਰੋ। ਜਿਵੇਂ ਕਿ ਜ਼ਿਆਦਾ ਫੇਮਸ ਸੀਮਨ ਝੋਟੇ ਹਨ, ਉਹ ਮਰ ਗਿਆ ਉਹ ਹੈ, ਉਸ ਦਾ ਸੀਮਨ ਵੀ ਡੁਪਲੀਕੇਟ ਆਉਂਦਾ ਹੈ। ਕਈ ਡਾਕਟਰ ਕਹਿੰਦੇ ਨੇ ਮੇਰੇ ਕੋਲੇ ਸੌ ਸਟਰਾ ਮੈਂ ਪਹਿਲਾਂ ਹੀ ਖਰੀਦ ਲਿਆ ਸੀ, ਪਿਆ ਹੈ, ਪਰੰਤੂ ਉਹ ਜਿਹਨੇ ਜੋ ਇਹ ਕਹਿੰਦਾ ਹੈ ਉਸ ਕੋਲੇ ਡੁਪਲੀਕੇਟ ਹੀ ਸੀਮਨ ਹੋਵੇਗਾ, ਕਿਉਂਕਿ ਇੰਨਾ ਸੀਮਨ ਕੋਈ ਡਾਕਟਰ ਨਹੀਂ ਖਰੀਦ ਕੇ ਰੱਖਦਾ ਇੱਕੋ ਹੀ ਸੀਮ ਆਪਣੇ ਬੁੱਲ ਦਾ। ਬਾਕੀ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਸੀਮਨ ਅਗਲੀ ਅਸਲੀ ਮਿਲ ਜਾਂਦਾ ਹੈ। ਪਹਿਲਾਂ ਤਾਂ ਗੱਲ ਜਿਸ ਵੀ ਡਾਕਟਰ ਤੋਂ ਤੁਸੀਂ ਸੀਮਨ ਭਰਾਉਂਦੇ ਹੋ ਉਹ ਤੁਹਾਡਾ ਖਾਸ ਹੋਣਾ ਚਾਹੀਦਾ ਹੈ। ਇੰਨਾ ਹੀ ਨਹੀਂ ਕਿ ਆਹ ਡਾਕਟਰ ਤੋਂ ਅੱਜ ਭਰਾ ਲਿਆ ਤੇ ਕੱਲ੍ਹ ਨੂੰ ਕਿਸੇ ਹੋਰ ਡਾਕਟਰ ਤੋਂ ਭਰਾ ਲਿਆ ਤੇ ਦੂਜਾ ਡਾਕਟਰ ਬੁਲਾ ਲਿਆ, ਇਸ ਨਾਲ ਆਪਾਂ ਨੂੰ ਮਾਰ ਪੈਂਦੀ ਹੈ। ਕਈ ਵਾਰ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਪਸ਼ੂ ਰਹਿਣਾ ਚਾਹੀਦਾ ਹੈ, ਜਿਹੜਾ ਮਰਜ਼ੀ ਸੀਮਨ ਹੋਵੇ ਤੇ ਫਿਰ ਭਰ ਦੇਵੋ, ਆ ਸਾਡਾ ਪਸ਼ੂ ਜ਼ਰੂਰ ਰਹਿਣਾ ਚਾਹੀਦਾ ਹੈ, ਜਿਸ ਕਰਕੇ ਉੱਥੇ ਆਪਾਂ ਮਾਰ ਖਾ ਜਾਂਦੇ ਹਾਂ, ਉੱਥੇ ਬਰੀਡਿੰਗ ਨਹੀਂ ਹੁੰਦੀ। ਜੇਕਰ ਤੁਹਾਡੇ ਐਚ ਐਲ ਡੀ ਬੀ ਦਾ ਸੀਮਨ ਨਹੀਂ ਮਿਲਦਾ ਤਾਂ ਸੀ I R B ਦਾ ਭਰਾ ਲਓ, ਜਾਂ ਫਿਰ ਕਿਉਂਕਿ ਇਹ ਸੀਮਨ ਸੀ I R B ਚੋਂ ਲੈਣ ਜਾਓਗੇ, ਜੋ ਨਾਮੀ ਝੋਟੇ ਹਨ ਉੱਥੋਂ ਸੌ ਕੁ ਰੁਪਏ ਦਾ ਮਿਲ ਜਾਂਦਾ ਹੈ। ਬਾਕੀ ਆਮ ਝੋਟਿਆਂ ਦਾ ਤਾਂ ਸੀਮਨ ਪੰਜਾਹ ਰੁਪਏ ਦਾ ਹੀ ਸਟਰਾ ਮਿਲਦਾ ਹੈ, ਜੋ ਕਿ ਬਹੁਤ ਵਧੀਆ ਹੁੰਦੇ ਹਨ ਉਹ ਵੀ। ਬਾਕੀ ਕਿਸਾਨ ਵੀਰੋ, ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ ਮਿਹਨਤ ਤਾਂ ਕਰਨੀ ਹੀ ਪੈਣੀ ਹੈ। ਜਾਂ ਤੁਸੀਂ ਆਪਣੇ ਗੜਵਾਸੂ ਯੂਨੀਵਰਸਿਟੀ ਵਿੱਚ ਵਿੱਚ ਵੀ ਬਹੁਤ ਵਧੀਆ, ਗੜਵਾਸੂ ਯੂਨੀਵਰਸਿਟੀ ਲੁਧਿਆਣਾ ਵਿੱਚ ਵੀ ਬਹੁਤ ਵਧੀਆ ਸੀਮਨ ਆਉਂਦੇ ਹਨ, ਉਹ ਲਿਆ ਕੇ ਭਰ ਸਕਦੇ ਹੋ, ਕਿਉਂਕਿ ਉਹਨਾਂ ਦੀ ਵੀ ਕੀਮਤ ਬਹੁਤ ਘੱਟ ਹੀ ਹੁੰਦੀ ਹੈ। ਤੇ ਆਪਾਂ ਆਪ ਲਿਆ ਕੇ ਸਟਰਾ ਰੱਖ ਲਵੋ ਤੇ ਉਹ ਭਰਾ ਲਓ, ਤੁਹਾਨੂੰ ਸਸਤੇ ਪੈਣਗੇ ਅਤੇ ਨਾਲ ਅਸਲੀ ਦਾ ਵੀ ਆਪਾਂ ਨੂੰ ਇਹ ਵੀ ਹੋ ਜਾਵੇਗਾ ਕਿ ਆਪਣਾ ਆਪ ਲਿਆਂਦਾ ਹੋਇਆ ਅਸਲੀ ਸੀਮਨ ਹੈ, ਜਿਸ ਨਾਲ ਡੁਪਲੀਕੇਟ ਤੋਂ ਬਚਿਆ ਜਾ ਸਕਦਾ ਹੈ। ਫਿਰ ਵੇਰਕਾ ਦਾ ਵੀ ਸੀਮਨ ਬਹੁਤ ਵਧੀਆ ਆਉਂਦਾ ਹੈ, ਤੁਸੀਂ ਲੈ ਸਕਦੇ ਹੋ। H H L D B ਦੇ ਵੀ ਹਰਿਆਣੇ ਦੇ ਕਿਸੇ ਸਰਕਾਰੀ ਹਸਪਤਾਲ ਵਿੱਚੋਂ ਮਿਲ ਜਾਂਦੇ ਹਨ। ਜੇਕਰ ਤੁਹਾਡਾ ਮਿੱਤਰ ਦੋਸਤ ਹੈ, ਉਸ ਨਾਲ ਡਾਕਟਰ ਨਾਲ ਰਾਬਤਾ ਕਰਕੇ ਲੈ ਸਕਦੇ ਹੋ, ਘੱਟ ਰੇਟ ਤੇ ਔਰ ਸਹੀ ਰੇਟ ਤੇ ਮਿਲ ਜਾਂਦੇ ਹਨ। ਬਾਕੀ ਕਿਸਾਨ ਵੀਰੋ, ਪ੍ਰਾਈਵੇਟ ਬੁੱਲ ਦੇ ਵੀ ਬਹੁਤ ਵਧੀਆ ਰਿਜ਼ਲਟ ਹਨ। ਮੈਂ ਪ੍ਰਾਈਵੇਟ ਬੁੱਲਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਪ੍ਰਾਈਵੇਟ ਬੁੱਲਾਂ ਦੇ ਸੀਮਨ ਵੀ ਬਹੁਤ ਵਧੀਆ ਹਨ।
ਤੇ ਉਹਨਾਂ ਤੋਂ ਵੀ ਤੁਸੀਂ ਸੀਮਨ ਭਰਾ ਸਕਦੇ ਹੋ। A B C ਦੇ ਸੀਮਨ ਵੀ ਮਿਲ ਜਾਂਦੇ ਹਨ, ਜਿਵੇਂ ਕਿ A B C ਦੇ ਵੀਰਾਵਲੀ ਦਾ ਬਹੁਤ ਵਧੀਆ ਰਿਜ਼ਲਟ ਹੈ। A B C ਦੇ ਸੈਕਸਡ ਸੀਮਨ ਵੀ ਮਿਲ ਜਾਂਦੇ ਹਨ। ਬਾਕੀ ਕਿਸਾਨ ਵੀਰੋ, ਵਧੀਆ ਸੀਮਨ ਭਰਾਉਣ ਦੇ ਰਿਜ਼ਲਟ ਵਧੀਆ ਹੀ ਆਉਣਗੇ, ਝੋਟੀਆਂ ਬਹੁਤ ਵਧੀਆ ਵੱਧ ਦੁੱਧ ਵਾਲੀਆਂ ਆਉਣਗੀਆਂ ਤੇ ਪਸ਼ੂਆਂ ਦਾ ਕੰਮ ਕਰਨ ਨੂੰ ਵੀ ਜੀ ਕਰਦਾ ਹੈ। ਜੇਕਰ ਤੁਹਾਡੇ ਰਿਜ਼ਲਟ ਵਧੀਆ ਆਉਂਦੇ ਹਨ, ਵਧੀਆ ਪਸ਼ੂ ਦੁੱਧ ਦਿੰਦਾ ਹੈ ਤੇ ਆਪਣੀ ਮਿਹਨਤ ਦਾ ਫਲ ਵੀ ਮਿਲਦਾ ਹੈ। ਜਦੋਂ ਆਪਾਂ ਡੁਪਲੀਕੇਟ ਸੀਮਨ ਵਰਤ ਲੈਂਦੇ ਹਾਂ ਤਾਂ ਰਿਜ਼ਲਟ।